ਉਹਦੇ ਵਿੱਚ ਸ਼ਿਕਾਇਤ ਮਿਲੀ ਸੀ ਕਿ ਇੱਕ ਡੀਸੀ ਸਾਹਿਬ ਦੇ ਜਾਅਲੀ ਸਾਈਨ ਮਾਰ ਕੇ ਅਸਲਾ ਲਾਇਸੈਂਸ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮਾਣਯੋਗ ਅਦਾਲਤ ਪਾਸੋਂ ਉਹਨਾਂ ਦਾ 3 ਦਿਨਾਂ ਦਾ ਰਿਮਾਂਡ ਹਾਸਲ ਹੋਇਆ, ਉਹਦੇ ਦੌਰਾਨ ਅਗਲੇ ਖੁਲਾਸੇ ਕੀਤੇ ਜਾਣਗੇ।
ਤਾਂ ਕੁਝ ਸਾਹਮਣੇ ਆਇਆ ਕਿੰਨੇ ਟਾਈਮ ਤੋਂ ਜਿਹੜਾ ਇਹ ਕਰ ਰਿਹਾ ਸੀ?
ਇਹ ਪਿਛਲੇ 10 ਮਹੀਨਿਆਂ ਤੋਂ ਇਸ ਸੀਟ ਤੇ ਸੀ। ਬਿਲਕੁਲ ਜੀ, ਉਹ ਜਿਹੜੇ ਐਪਲੀਕੈਂਟ ਨੇ ਜੀ, ਦੇਣ ਵਾਲੇ ਨੇ ਜੀ, ਉਹ ਵਿਅਕਤੀਆਂ ਨਾਲ ਵੀ ਪੁੱਛਗਿੱਛ ਕੀਤੀ ਜਾਊਗੀ ਜੀ, ਜਿੰਨੇ ਲਾਇਸੈਂਸ ਬਣੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਤੁਹਾਨੂੰ ਇਸ ਵੇਲੇ ਦੀ ਪਟਿਆਲਾ ਦੀ ਵੱਡੀ ਖਬਰ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ। ਤਾਂ ਇੱਕ ਤੁਹਾਨੂੰ ਦੱਸ ਦਈਏ ਕਿ ਡਿਪਟੀ ਕਮਿਸ਼ਨਰ ਦੇ ਜਾਅਲੀ ਸਾਈਨ ਕਰਨ ਵਾਲਾ ਪੁਲਿਸ ਦੇ ਅੜਿੱਕੇ ਹੈ। ਤਾਂ ਤੁਹਾਨੂੰ ਦੱਸ ਦਈਏ ਪੀਐਲਏ ਬ੍ਰਾਂਚ ਪਟਿਆਲਾ ਦੇ ਵਿੱਚ, ਜੋ ਕਿ ਅਸਲਾ ਬ੍ਰਾਂਚ ਹੁੰਦੀ ਹੈ, ਤਾਂ ਜਿੱਥੋਂ ਅਸਲਾ ਕਿਸੇ ਨੇ ਬਣਵਾਉਣਾ ਹੁੰਦਾ ਤਾਂ ਪੀਐਲਏ ਬ੍ਰਾਂਚ ਦੇ ਵਿੱਚ ਸੰਪਰਕ ਕਰਦਾ, ਤਾਂ ਪੀਐਲਏ ਬ੍ਰਾਂਚ ਦੇ ਵੱਲੋਂ ਇੱਕ ਫਾਰਮ ਦਿੱਤਾ ਜਾਂਦਾ, ਭਰ ਕੇ ਜਿਹੜਾ ਹੈਗਾ ਉਹ ਏਡੀਸੀ ਮੈਡਮ ਜਾਂ ਡੀਸੀ ਪਟਿਆਲਾ ਦੇ ਵੱਲੋਂ ਉਹਨੂੰ ਮਾਰਕ ਕੀਤਾ ਜਾਂਦਾ। ਤਾਂ ਉਸ ਤੋਂ ਬਾਅਦ ਹੀ ਜਿਹੜੇ ਅੱਗੇ ਪ੍ਰੋਸੈਸ ਸ਼ੁਰੂ ਹੁੰਦਾ, ਤਾਂ ਚਾਹੇ ਉਹ ਮੈਡੀਕਲ ਦੀ ਗੱਲ ਹੋਵੇ ਤਾਂ ਚਾਹੇ ਫੀਸ ਜਮ੍ਹਾਂ ਕਰਾਉਣ ਦੀ। ਤਾਂ ਹੋਇਆ ਕੀ ਹੈ, ਇਹ ਵੀ ਤੁਹਾਨੂੰ ਦੱਸਣ ਦੀ ਗੱਲ ਹੋਏਗੀ ਕਿ ਪੀਐਲਏ ਬ੍ਰਾਂਚ ਦਾ ਪ੍ਰਵੀਨ ਕੁਮਾਰ ਕਲਰਕ ਹੈ ਜਿਹੜਾ, ਉਹ ਜਾਅਲੀ ਸਾਈਨ ਕਰਕੇ ਜਿਹੜਾ ਹੈਗਾ ਉਹ ਫੀਸ ਜਮ੍ਹਾਂ ਕਰਵਾ ਦਿੰਦਾ ਧਾਰਕ ਦੀ। ਤਾਂ ਜਿਸ ਤਰ੍ਹਾਂ ਕੋਈ ਲਾਇਸੈਂਸ ਬਣਵਾਉਣ ਆਇਆ ਤਾਂ ਉਸ ਤੇ ਸਭ ਤੋਂ ਪਹਿਲੇ ਫਾਰਮ ਦੇ ਉੱਤੇ ਡੀਸੀ ਯਾਨੀ ਕਿ ਸ਼ੌਕਤ ਅਹਿਮਦ ਪਰੇ ਦੇ ਡੁਪਲੀਕੇਟ ਸਾਈਨ ਕਰਕੇ ਹੀ ਜਿਹੜਾ ਉਸ ਨੂੰ ਫੀਸ ਭਰਵਾਉਣ ਦੇ ਲਈ ਅੱਗੇ ਭੇਜ ਦਿੱਤਾ ਗਿਆ। ਤਾਂ ਜਦੋਂ ਉਹ ਫੀਸ ਭਰਵਾਉਣ ਦੇ ਗਿਆ ਤਾਂ ਸੁਵਿਧਾ ਕੇਂਦਰ ਵਾਲਿਆਂ ਨੂੰ ਸ਼ੱਕ ਹੋਇਆ ਕਿ ਇਹ ਡੀਸੀ ਸਾਹਿਬ ਦੇ ਸਾਈਨ ਨਹੀਂ ਨੇ। ਤਾਂ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਇਹ ਸਿਗਨੇਚਰ ਤੁਹਾਡੇ ਨੇ ਤਾਂ ਨਹੀਂ। ਉਸ ਤੋਂ ਬਾਅਦ ਐਪਲੀਕੈਂਟ ਸੀਗਾ ਜਿਹੜਾ, ਉਹ ਖੁਦ ਡੀਸੀ ਸਾਹਿਬ ਕੋਲੇ ਪੇਸ਼ ਹੁੰਦਾ, ਤਾਂ ਡੀਸੀ ਸਾਹਿਬ ਨੂੰ ਸ਼ੱਕ ਹੁੰਦਾ ਕਿ ਇਹ ਸਾਈਨ ਜਿਹੜੇ ਨੇ ਮੇਰੇ ਨਹੀਂ ਨੇ। ਤਾਂ ਉਸ ਤੋਂ ਬਾਅਦ ਪਟਿਆਲਾ ਪੁਲਿਸ ਨੂੰ ਜਿਹੜਾ ਤ੍ਰਿਪੜੀ ਪੁਲਿਸ ਨੂੰ ਬੁਲਾਇਆ ਜਾਂਦਾ ਹੈਗਾ, ਉਸ ਤੋਂ ਬਾਅਦ ਸੀਆਈਏ ਪਟਿਆਲਾ ਨੂੰ ਬੁਲਾਇਆ ਜਾਂਦਾ। ਤਾਂ ਜਦੋਂ ਪ੍ਰਵੀਨ ਕੁਮਾਰ ਕਲਰਕ ਹੈ ਜਿਹੜਾ, ਉਸ ਤੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਮੰਨਦਾ ਕਿ ਜਿਹੜੇ ਸਿਗਨੇਚਰ ਨੇ ਉਹ ਡੀਸੀ ਸਾਹਿਬ ਦੇ ਮੈਂ ਖੁਦ ਕੀਤੇ ਨੇ। ਯਾਨੀ ਕਿ ਉਸ ਤੋਂ ਬਾਅਦ ਮਾਮਲੇ ਦੀ ਪੜਤਾਲ ਸ਼ੁਰੂ ਹੋ ਜਾਂਦੀ ਹੈ। ਤਾਂ ਮੁਕੱਦਮਾ ਜ਼ਰੂਰ ਪ੍ਰਵੀਨ ਕੁਮਾਰ ਦੇ ਉੱਤੇ ਦਰਜ ਕਰ ਲਿੱਤਾ ਗਿਆ। ਔਰ ਅੱਗੇ ਦਰ ਬਾਈ ਦਰ ਵਿੱਚ ਇਸ ਤਰੀਕੇ ਨਾਲ ਦੱਸ ਦਈਏ ਕਿ ਪਹਿਲਾਂ ਫਾਰਮ ਲਿੱਤਾ ਜਾਂਦਾ, ਫਾਰਮ ਤੋਂ ਬਾਅਦ ਮਾਰਕ ਕੀਤਾ ਜਾਂਦਾ ਡੀਸੀ ਸਾਹਿਬ ਦੇ ਵੱਲੋਂ, ਮਾਰਕ ਤੋਂ ਬਾਅਦ ਹੀ ਡੋਪ ਟੈਸਟ ਹੁੰਦਾ, ਫੀਸ ਜਮ੍ਹਾਂ ਹੁੰਦੀ ਹੈ। ਤਾਂ ਲੰਬਾ ਪ੍ਰੋਸੈਸ ਹੈ, ਫਿਰ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ। ਤਾਂ ਪਹਿਲੇ ਪੜਾਅ ਦੇ ਉੱਤੇ ਹੀ ਪ੍ਰਵੀਨ ਕੁਮਾਰ ਨੇ ਜਿਹੜਾ ਡੀਸੀ ਸਾਹਿਬ ਦੇ ਜਾਅਲੀ ਸਾਈਨ ਕੀਤੇ, ਤਾਂ ਜਿਸ ਤੋਂ ਬਾਅਦ ਡੀਸੀ ਸਾਹਿਬ ਨੇ ਫਿਰ ਪੁਲਿਸ ਦੇ ਵਿੱਚ ਕੰਪਲੇਂਟ ਕਰਕੇ ਜਿਹੜਾ ਹੈਗਾ ਪ੍ਰਵੀਨ ਕੁਮਾਰ ਤੋਂ ਪੁੱਛਗਿੱਛ ਹੋਈ। ਤਾਂ ਹੁਣ ਜ਼ਰੂਰ ਮੁਕੱਦਮਾ ਜਿਹੜਾ ਹੈਗਾ ਪ੍ਰਵੀਨ ਕੁਮਾਰ ਦੇ ਉੱਤੇ ਜ਼ਰੂਰ ਦਰਜ ਹੋ ਚੁੱਕਾ ਹੋਇਆ। 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਵਾ ਉਹ ਵੀ ਪੁਲਿਸ ਦੇ ਵੱਲੋਂ ਜੱਜ ਸਾਹਿਬ ਤੋਂ ਪ੍ਰਵੀਨ ਕੁਮਾਰ ਦੇ ਉੱਤੇ ਲੈ ਲਿੱਤਾ ਗਿਆ, ਕਿਉਂਕਿ ਹੁਣ ਲੰਬੀ ਪੁੱਛਗਿੱਛ ਹੋਏਗੀ, ਪਤਾ ਕੀਤਾ ਜਾਏਗਾ ਕਿ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਇਸ ਤਰ੍ਹਾਂ ਦੇ ਹੋਰ ਜਿਹੜੇ ਜਾਅਲੀ ਸਾਈਨ ਕਰਾ ਕੇ ਕਿੰਨੇ ਕੁ ਲਾਇਸੈਂਸ ਜਿਹੜੇ ਨੇ ਹੁਣ ਤੱਕ ਉਹ ਬਣਵਾ ਚੁੱਕਿਆ ਹੋਇਆ, ਕਿਉਂਕਿ ਲੰਬੇ ਸਮੇਂ ਤੋਂ ਪ੍ਰਵੀਨ ਕੁਮਾਰ ਪੀਐਲਏ ਬ੍ਰਾਂਚ ਦੀ ਸੀਟ ਦੇ ਉੱਤੇ ਹੀ ਸੀਗਾ। ਔਰ ਜ਼ਰੂਰ ਅਸੀਂ ਡੀਸੀ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਕਿੰਨਾ ਕੁ ਵੱਡਾ ਇਹ ਨੈਕਸਸ ਸੀਗਾ ਔਰ ਕਿੰਨੇ ਕੁ ਲਾਇਸੈਂਸ ਨੇ ਜਿਹੜੇ ਉਹ ਵੈਰੀਫਿਕੇਸ਼ਨ ਤੋਂ ਬਾਅਦ ਹੀ ਪਤਾ ਲੱਗ ਪਾਏਗਾ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਹੋਇਆ, ਇਹ ਏਜੰਟਾਂ ਦੇ ਥਰੂ ਹੋਇਆ, ਕਿਉਂਕਿ ਇਹ ਵੀ ਦੱਸਣਯੋਗ ਹੋਊਗਾ ਕਿ ਪ੍ਰਵੀਨ ਦੇ ਖਾਤਿਆਂ ਦੀ ਜਦੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤਾਂ ਟ੍ਰਾਂਜੈਕਸ਼ਨ ਦੀ ਜਿਹੜੀ ਹੈ ਉਹ ਵੀ ਗੱਲ ਸਾਹਮਣੇ ਆ ਰਹੀ ਹੈਗੀ ਆ। ਜ਼ਰੂਰ ਪੀਐਲਏ ਬ੍ਰਾਂਚ ਦੇ ਵਿੱਚ ਜਿਹੜਾ ਪ੍ਰੋਸੈਸ ਹੁੰਦਾ, ਇਹ ਸਾਰਾ ਹੀ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਜਿਹੜਾ ਹੈਗਾ ਉਹ ਪੀਐਲਏ ਬ੍ਰਾਂਚ ਤੋਂ ਹੀ ਚੱਲਦਾ, ਕਿਉਂਕਿ ਲਗਾਤਾਰ ਡੋਪ ਟੈਸਟ ਹੁੰਦਾ, ਫਿਰ ਉਸ ਤੋਂ ਬਾਅਦ ਇਨਕੁਆਇਰੀ ਹੁੰਦੀ ਹੈ, ਇਨਕੁਆਇਰੀ ਤੋਂ ਬਾਅਦ ਪੁਲਿਸ ਦੀ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ, ਫਿਰ ਅਸਲੇ ਦੀ ਟ੍ਰੇਨਿੰਗ ਹੁੰਦੀ ਹੈ। ਤਾਂ ਪੀਐਲਏ ਬ੍ਰਾਂਚ ਦੇ ਵਿੱਚੋਂ 3 ਤੋਂ ਲੈ ਕੇ 4 ਵਾਰ ਜਿਹੜਾ ਹੈਗਾ ਪ੍ਰੋਸੈਸ ਹੁੰਦਾ ਕਿ ਕੋਈ ਵੀ ਅਸਲਾ ਲਾਇਸੈਂਸ ਧਾਰਕ ਹੁੰਦਾ ਤਾਂ ਉਸ ਨੂੰ ਆ ਕੇ ਪੀਐਲਏ ਬ੍ਰਾਂਚ ਸੰਪਰਕ ਕਰਨਾ ਪੈਂਦਾ। ਤਾਂ ਜਿਹੜਾ ਪੀਐਲਏ ਬ੍ਰਾਂਚ ਦਾ ਹੀ ਅਧਿਕਾਰੀ ਹੈ ਜਿਹੜਾ ਖੁਦ ਪ੍ਰਵੀਨ ਕੁਮਾਰ, ਇਸ ਤਰ੍ਹਾਂ ਦੇ ਜਾਲੀ ਸਾਈਨ ਕਰਕੇ। ਤਾਂ ਐਸਐਚਓ ਤ੍ਰਿਪੜੀ ਪ੍ਰਦੀਪ ਬਾਜਵਾ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਜਿਹੜਾ ਕੱਲ ਮਾਮਲਾ ਸਾਹਮਣੇ ਆਇਆ ਡੀਸੀ ਦਫ਼ਤਰ ਤੋਂ ਪ੍ਰਵੀਨ ਕੁਮਾਰ ਦੇ ਜਿਹੜੇ ਆ ਜੋ 3 ਦਿਨ ਦਾ ਪੁਲਿਸ ਰਿਮਾਂਡ ਵੀ ਮਿਲਿਆ, ਕਿ ਹੁਣ ਤੱਕ ਜਿਹੜੀ ਹੈ ਪ੍ਰੋਸੈਸ ਕੀ ਚੱਲਿਆ ਹੁਣ?
ਇਹਦੇ 'ਚ ਜੀ ਇੱਕ ਸਾਨੂੰ ਡੀਸੀ ਆਫਿਸ ਵੱਲੋਂ ਇੱਕ ਕੰਪਲੇਂਟ ਮਸੂਲ ਹੋਈ ਸੀ ਥਰੂ ਐਸਐਸਪੀ ਸਾਹਿਬ। ਉਹਦੇ ਆਧਾਰ ਤੇ ਮੁਕੱਦਮਾ ਨੰਬਰ 214 ਥਾਣਾ ਤ੍ਰਿਪੜੀ ਵਿਖੇ ਦਰਜ ਕੀਤਾ ਗਿਆ। ਉਹਦੇ ਵਿੱਚ ਸ਼ਿਕਾਇਤ ਮਿਲੀ ਸੀ ਕਿ ਇੱਕ ਡੀਸੀ ਸਾਹਿਬ ਦੇ ਜਾਅਲੀ ਸਾਈਨ ਮਾਰ ਕੇ ਅਸਲਾ ਲਾਇਸੈਂਸ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਦੇ ਆਧਾਰ ਤੇ ਇੱਕ ਵਿਅਕਤੀ ਪ੍ਰਵੀਨ ਕੁਮਾਰ ਤੇ ਇੱਕ ਏਜੰਟ ਰੋਹਿਤ ਸ਼ਰਮਾ, ਉਹਦੀ ਗ੍ਰਿਫਤਾਰੀ ਕੀਤੀ ਗਈ ਹੈ। ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ। ਮਾਣਯੋਗ ਅਦਾਲਤ ਪਾਸੋਂ ਉਹਨਾਂ ਦਾ 3 ਦਿਨਾਂ ਦਾ ਰਿਮਾਂਡ ਹਾਸਲ ਹੋਇਆ, ਉਹਦੇ ਦੌਰਾਨ ਅਗਲੇ ਖੁਲਾਸੇ ਕੀਤੇ ਜਾਣਗੇ ਜੀ।
ਬਾਜਵਾ ਸਾਹਿਬ, ਕਾਰਨ ਕੀ ਸਮਝਦੇ ਹੋ, ਲੰਬੇ ਸਮੇਂ ਤੋਂ ਇਹ ਕਲਰਕ ਉਸ ਸੀਟ ਦੇ ਉੱਤੇ ਸੀਗਾ ਔਰ ਪੜਾਓ ਕਿਸ ਤਰੀਕੇ ਦੇ ਨਾਲ ਜਾਲੀ ਸਾਈਨ ਹੋਏ ਨੇ ਜਿਹੜੇ?
ਦੇਖੋ ਜੀ, ਮੁੱਢਲੀ ਪੁੱਛਗਿੱਛ ਇਹਨੇ ਦੱਸਿਆ ਜੀ ਇਹ ਲਾਲਚ ਵਸ ਆ ਕੇ ਇਹਨੇ ਕੰਮ ਕੀਤਾ ਜੀ। ਇਹਦੇ ਸੰਬੰਧੀ ਇਹਨੇ ਇੱਕ ਰਕਮ 10,000 ਰੁਪਏ ਦੀ ਜੋ ਅਜੇ ਤੱਕ ਮੰਨਿਆ ਜੀ, ਤੇ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੀ ਡਿਮਾਂਡ ਕੀਤੀ ਸੀ ਤੇ ਉਸ ਸੰਬੰਧੀ ਕਰਪਸ਼ਨ ਐਕਟ ਦਾ ਵਾਧਾ ਵੀ ਕੀਤਾ ਗਿਆ ਮੁਕੱਦਮੇ ਦੇ ਵਿੱਚ। ਤੋਂ ਬਾਕੀ ਜਿਹੜਾ ਇਸ ਤੇ ਹੋਰ ਕੋਈ ਪ੍ਰੈਸ਼ਰ ਨਹੀਂ ਸੀ, ਪਰੰਤੂ ਜਿਹੜਾ ਲਾਲਚ ਵਸ ਇਹਨੇ ਆ ਕੇ ਕੀਤਾ ਜੀ।
ਬਾਜਵਾ ਸਾਹਿਬ, ਕਿਸ ਤਰੀਕੇ ਦੇ ਨਾਲ ਪਤਾ ਕਿਵੇਂ ਲੱਗਿਆ ਹੈਗਾ ਕਿ ਜਿਸ ਤਰੀਕੇ ਦੇ ਨਾਲ ਸਾਈਨ ਦੀ ਗੱਲ ਸਾਹਮਣੇ ਆ ਰਹੀ ਹੈਗੀ ਹੈ ਕਿ ਜ਼ਰੂਰ ਡਿਪਟੀ ਕਮਿਸ਼ਨਰ ਸਾਈਨ ਜਿਹੜੇ ਇਹਦੇ ਵੱਲੋਂ ਜਾਲੀ ਕੀਤੇ ਗਏ, ਫਿਰ ਪਤਾ ਕਿਵੇਂ ਲੱਗਿਆ ਇਸ ਚੀਜ਼ ਦਾ?
ਇਹ ਜੀ ਕਾਫੀ ਦੇਰ ਤੋਂ ਜਿਹੜੀ ਹੈ ਇਸ ਚੀਜ਼ ਦੀ ਜਿਹੜੀ ਇੰਟੈਲੀਜੈਂਸ ਸਾਡੇ ਕੋਲ ਵੀ ਆ ਰਹੀ ਸੀ ਵੀ ਇੱਦਾਂ ਦਾ ਕੰਮ ਜਿਹੜਾ ਗੋਰਖ ਧੰਦਾ ਉੱਥੇ ਚੱਲ ਰਿਹਾ, ਤੇ ਡੀਸੀ ਆਫਿਸ ਦੇ ਵਿੱਚ ਡੀਸੀ ਸਾਹਿਬ ਖੁਦ ਕੋਲ ਵੀ ਇਹ ਜਿਹੜੀ ਜਾਣਕਾਰੀ ਪਹੁੰਚੀ ਹੋਈ ਸੀ। ਸੋ ਉਹਨਾਂ ਵੱਲੋਂ ਸਰਸਰੀ ਨਿਗਾਹ ਇੱਕ ਲਾਇਸੈਂਸ 'ਤੇ ਜਿਹੜੀ ਚੈੱਕ ਕੀਤਾ ਗਿਆ ਰੂਟੀਨ ਦੇ ਵਿੱਚ, ਤੇ ਉਹ ਜਿਹੜੇ ਜਾਲੀ ਪਾਏ ਗਏ ਸਾਈਨ। ਉਸ ਤੋਂ ਬਾਅਦ ਜਿਹੜਾ ਐਪਲੀਕੈਂਟ ਸੀ ਲਵਪ੍ਰੀਤ ਸਿੰਘ, ਉਹਨੂੰ ਬੁਲਾ ਕੇ ਪੁੱਛਗਿੱਛ ਕੀਤੀ ਗਈ। ਸੋ ਉਹਨੇ ਮੁੱਢਲੀ ਪੁੱਛਗਿੱਛ 'ਚ ਜੋ ਦੱਸਿਆ ਉਹਦਾ ਬਿਆਨ ਤਹਿਰੀਰ ਕੀਤਾ ਗਿਆ। ਉਹਦੇ ਬਿਆਨ ਦੇ ਆਧਾਰ ਤੇ ਜਿਹੜਾ ਪ੍ਰਵੀਨ ਹੈ ਤੇ ਇੱਕ ਰੋਹਿਤ ਸ਼ਰਮਾ, ਦੋਨਾਂ ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ ਗਈ।
ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਲੋਕ ਵੀ ਜਿਹੜੇ ਨੇ ਉਹ ਸਾਹਮਣੇ ਆ ਸਕਦੇ ਨੇ, ਕੋਈ ਚਾਹੇ ਇਹਨਾਂ ਦੇ ਆਪਣੇ ਸਟਾਫ ਦੇ ਹੋਣ ਜਾਂ ਕੋਈ ਬਾਹਰਲੇ ਹੋਣ?
ਬਿਲਕੁਲ ਜੀ, ਬਿਲਕੁਲ। 3 ਦਿਨ ਦਾ ਰਿਮਾਂਡ ਹਾਸਲ ਕੀਤਾ ਜੀ, ਮੈਡੀਕਲ ਕਰਾ ਲਿਆ ਉਹਨਾਂ ਦਾ ਜੀ। ਉਹਦੇ ਦਾ ਹੁਣ ਤੋਂ ਬਾਅਦ ਪੁੱਛਗਿੱਛ ਦੁਬਾਰਾ ਕਰਾਂਗੇ ਜੀ।
ਤੇ ਮਜ਼ੀਦ ਪੁੱਛਗਿੱਛ ਤੋਂ ਬਾਅਦ ਜਿਹਦਾ ਜਿਹਦਾ ਵੀ ਰੋਲ ਸਾਹਮਣੇ ਆਇਆ ਜੀ, ਉਹ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇ।
ਬਾਜਵਾ ਸਾਹਿਬ, ਹੁਣ ਤੱਕ ਕੁਝ ਸਾਹਮਣੇ ਆਇਆ ਕਿੰਨੇ ਟਾਈਮ ਤੋਂ ਜਿਹੜਾ ਇਹ ਕਰ ਰਿਹਾ ਸੀਗਾ?
ਇਹ ਪਿਛਲੇ 10 ਮਹੀਨਿਆਂ ਤੋਂ ਇਸ ਸੀਟ ਤੇ ਸੀ ਜੀ, ਤੇ ਇਸ ਵੱਲੋਂ ਕਿੰਨੇ ਲਾਇਸੈਂਸ ਤਿਆਰ ਕੀਤੇ ਗਏ ਆ, ਉਹਦੇ ਸੰਬੰਧੀ ਅਸੀਂ ਡੀਸੀ ਆਫਿਸ ਤੋਂ ਰਿਕਾਰਡ ਹਾਸਲ ਕਰ ਰਹੇ ਹਾਂ ਜੀ। ਅਗਲੀ ਕਾਰਵਾਈ ਉਸ ਤੋਂ ਬਾਅਦ ਦੱਸੇ ਜਾਵੇ।
ਤਾਂ ਕਿੰਨੀਆਂ ਕੁ ਟ੍ਰਾਂਜੈਕਸ਼ਨਸ ਜਿਹੜੀਆਂ ਨੇ ਹੁਣ ਤੱਕ ਸਾਹਮਣੇ ਆਈਆਂ, ਜਿਹੜੀਆਂ ਇਹਦੇ ਵੱਲੋਂ ਰਿਸ਼ਵਤ ਲਿੱਤੀ ਗਈ ਹੈਗੀ ਹੈ ਲਾਇਸੈਂਸ ਬਣਾਉਣ ਦੇ ਲਈ?
ਬਿਲਕੁਲ ਜੀ, ਉਹ ਜਿਹੜੇ ਐਪਲੀਕੈਂਟ ਨੇ ਜੀ, ਦੇਣ ਵਾਲੇ ਨੇ ਜੀ, ਉਹ ਵਿਅਕਤੀਆਂ ਨਾਲ ਵੀ ਪੁੱਛਗਿੱਛ ਕੀਤੀ ਜਾਊਗੀ ਜੀ, ਜਿੰਨੇ ਲਾਇਸੈਂਸ ਬਣੇ ਆ ਜੀ, ਤਾਂ ਉਸ ਤੋਂ ਹੀ ਸਾਹਮਣੇ ਆਊਗਾ ਜੀ ਕੀ ਐਕਚੁਅਲ ਅਮਾਉਂਟ ਹੈ ਜੀ।
ਕੁਝ ਹੋਰ ਏਜੰਟ ਵੀ ਹੈਗੇ ਨੇ ਜਿਹੜੇ ਉਹ ਅੜਿੱਕੇ ਆ ਸਕਦੇ ਨੇ ਆਉਣ ਵਾਲੇ ਦਿਨਾਂ 'ਚ?
ਬਿਲਕੁਲ ਜੀ, ਬਿਲਕੁਲ। ਕੁਝ ਵਿਅਕਤੀ ਇਹ ਜਿਹੜਾ ਕੰਬੋ ਪੈਕ ਲਾਇਸੈਂਸ ਬਣਾਉਣ ਲਈ ਦਿੰਦੇ ਸੀਗੇ, ਉਹ ਸਾਰੇ ਵਿਅਕਤੀ ਇਸ ਜਿਹੜੀ ਹੈ ਤਫਤੀਸ਼ ਦਾ ਜਿਹੜਾ ਭਾਗ ਬਣ।
ਤਾਂ ਇਸ ਦੇ ਨਾਲ ਕਿੰਨੇ ਕੁ ਪੈਸੇ ਦੀ ਸੌਦਾ ਹੋਇਆ ਸੀਗਾ ਕਿ ਜਿਹੜਾ ਤਿਆਰ ਕੀਤਾ ਜਾਏਗਾ ਲਾਇਸੈਂਸ?
ਇਹਦੇ ਨਾਲ ਜੀ 1 ਲੱਖ ਰੁਪਏ ਤੱਕ ਦਾ ਸੌਦਾ ਹੋਇਆ ਸੀਗਾ ਜੀ, ਤੇ ਹੁਣ ਜਿਹੜਾ ਜੇ ਮੁੱਢਲਾ ਜਿਹੜਾ 10,000 ਸ਼ੁਰੂਆਤੀ ਦੌਰ ਦਾ ਉਸ ਵੱਲ।
ਮਤਲਬ ਸ਼ੁਰੂਆਤੀ ਤੌਰ ਤੇ ਹੀ 10,000 ਹਲੇ ਪਹਿਲੀ ਕਿਸ਼ਤ ਹੀ ਦਿੱਤੀ ਸੀ ਤਾਂ ਜਿਸ 'ਚ ਪਕੜਿਆ ਗਿਆ ਇਹ?
ਜੀ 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 ਜੀ, ਜਿਸ 'ਚ ਪਕੜਿਆ ਗਿਆ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ SHO ਤ੍ਰਿਪੜੀ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈਗਾ ਕਿ ਜਿਹੜਾ ਪ੍ਰਵੀਨ ਕੁਮਾਰ ਹੈ, ਉਹਦਾ 3 ਦਿਨ ਦਾ ਰਿਮਾਂਡ ਜਿਹੜਾ ਜ਼ਰੂਰ ਹਾਸਲ ਕੀਤਾ ਗਿਆ ਔਰ ਇੱਕ ਸ਼ਖਸ ਦੀ ਜਿਹੜੀ ਹੈ ਹੋਰ ਗ੍ਰਿਫਤਾਰੀ ਕੀਤੀ ਗਈ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੱਸਿਆ ਇਹਨਾਂ ਦੇ ਵੱਲੋਂ ਕਿ ਹੋਰ ਵੀ ਕੁਝ ਲੋਕ ਨੇ ਜਿਹੜੇ ਉਹ ਇਸ ਕੇਸ ਦੇ ਵਿੱਚ ਅੜਿੱਕੇ ਆ ਸਕਦੇ ਨੇ, ਜ਼ਰੂਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਜਿੰਨੇ ਵੀ ਲਾਇਸੈਂਸ ਬਣੇ ਨੇ, ਉਸ ਚੀਜ਼ ਦੀ ਬਰੀਕੀ ਦੇ ਨਾਲ ਰਿਕਾਰਡ ਖੰਗਾਲਿਆ ਜਾਏਗਾ, ਤਾਂ ਉਸ ਤੋਂ ਬਾਅਦ ਹੀ ਆਉਣ ਵਾਲੇ ਦਿਨਾਂ 'ਚ ਪਤਾ ਲੱਗਿਆ ਕਿ ਹੋਰ ਗ੍ਰਿਫਤਾਰੀਆਂ ਵੀ ਜਿਹੜੀਆਂ ਨੇ ਇਸ ਕੇਸ 'ਚ ਹੋ ਸਕਦੀਆਂ ਨੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।